Waheguru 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 Waheguru.
Waheguru
ਤੂੰ ਤੋ ਸੱਜਣ ਮੈਂਡਿਆਂ ਡੀ
ਸਿਸ ਉਤਾਰ,
ਓ ਨੈਣ ਮਹੰਦੇ ਤਰਸ ਦੇ
ਕਦ ਪਸੀ ਦੀਦਾਰ।
ਛੋੜਾ ਸੁਣੇ ਦੁੱਖ ਬਿਨ ਡਿਠੇ
ਹਰਿਓ
ਓ ਆਜ ਪਿਆਰੇ ਆਪਣੇ ਬਿਰਹੀ
ਨਾ ਤੇਰੋ,
ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਤ੍ਰਿਗ ਜੀਵਨ ਸੰਸਾਰ
ਤਾਕੇ ਪਾਛੈ ਜੀਵਣਾ।
ਗੁਰਮੁਖ ਪਿਆਰੇ ਆਏ ਮਿਲ ਮੈਂ
ਤੇਰੇ ਵਿਛੋਨੇ ਰਾਮ ਰਾਜੇ।
ਮੇਰਾ ਮਨ ਤਨ ਬਹੁਤ ਰਾਗਿਆ,
ਹਰ ਨੈਣ ਰਸ ਭਿੰਨ।
ਮੈਂ ਹਰ ਪ੍ਰਭ ਪਿਆਰਾ ਦਸ
ਮਿਲ ਹਰ ਮਨ ਮੰਨੈ।
ਹਉ ਮੂਰਖ ਕਾਰ
ਆਈਆ ਨਾਨਕ ਹਰਿ ਕੰਮੇ।
ਗੁਰਮੁਖ ਪਿਆਰੇ
Guru
ਪਰਮ ਸਤਿਕਾਰਯੋਗ Guru ਪਿਆਰੀ ਸਾਧ ਸੰਗਤ ਜੀ, ਖਿਆਲ ਬਾਹਰ ਜਾਣ ਤੋਂ ਰੋਕੀਏ, ਚਿੱਤ ਬਿਰਤੀਆਂ ਇਕਾਗਰ ਕਰੀਏ, ਰਸਨਾ ਦੀ ਪਵਿੱਤਰਤਾਈ ਦੇ ਵਾਸਤੇ ਸਾਰੇ ਹੀ ਉਚਾਰਨ ਕਰੋ ਜੀ ਸਤਨਾਮ ਸ੍ਰੀ
ਸ੍ਰੀ waheguru.
ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕਰਕੇ ਪਵਿੱਤਰ ਪਾਵਨ ਸਥਾਨ Gurdwara isher, ਜੋ ਕਿ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਨਾਮ ਉੱਪਰ ਫੂਲ ਵਿਖੇ ਸੁਸ਼ੋਭਿਤ ਹੈ, ਇਸ ਪਾਵਨ ਸਥਾਨ ਤੇ ਅੱਜ Sant ਮਹਾਰਾਜ Sant ਬਾਬਾ ਈਸ਼ਰ ਸਿੰਘ ਜੀ ਰਾੜਾ Sahib ਵਾਲਿਆਂ ਦੀ 50ਵੀਂ ਬਰਸੀ ਦੇ ਪਰਥਾਏ ਸਮਾਗਮ ਹੋ ਰਹੇ ਹਨ। ਸ੍ਰੀ ਮਾਨ ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਭੇਵੇ, ਜਿਨ੍ਹਾਂ ਨੇ ਮਹਾਨ seva ਕੀਤੀ ਹੈ, ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨੇ ਇਸ ਸਥਾਨ ਤੇ ਮਹਾਨ ਘਾਲਣਾ ਘਾਲੀ, ਅੱਜ ਆਪਣੇ ਪਿਆਰੇ ਦੀ ਯਾਦ ਦੇ ਵਿੱਚ ਇਹ ਮਹਾਨ ਸਮਾਗਮ ਹੋ ਰਹੇ ਹਨ। ਕਿਰਪਾ ਹੈ ਸੇਵਕ ਕੋ ਸੇਵਾ ਬਣ ਆਈ। ਇਸ ਸਥਾਨ ਤੇ ਜਥੇਦਾਰ ਬਾਬਾ ਸੁਰਜਣ Singh Ji ਸੇਵਾ ਨਿਭਾ ਰਹੇ ਹਨ। ਬਹੁਤ ਇਹਨਾਂ ਦੇ ਸਹਿਯੋਗੀ ਬਾਬਾ ਜੁਝਾਰ Singh Ji, ਹੋਰ ਕਿੰਨੇ ਲੋਹਗੜ੍ਹ ਫਿੱਡਿਆਂ ਤੋਂ ਹੀ ਪੰਜ ਪ੍ਰੇਮੀ ਮਹਾਂਪੁਰਸ਼ਾਂ ਦੇ ਕੋਲ ਆਏ। ਰਤਵਾੜਾ Sahib ਉਦੋਂ ਬਣੇ ਨਹੀਂ ਸਨ, ਉਹ ਇਸ ਸਮੇਂ ਪੜ੍ਹਦੇ ਹੀ ਸਨ, ਫਿਰ ਨੌਕਰੀਆਂ ਵੀ ਮਿਲ ਗਈਆਂ, ਸੋਹਣੀਆਂ ਜੌਬ ਸਨ, ਤੇ ਉਸ ਸਮੇਂ ਲਗਨ ਬਚਪਨ ਤੋਂ ਹੀ ਲੱਗੀ ਹੈ। ਪਰ ਜਿੱਥੇ ਅਮਾਨਤ ਹੁੰਦੀ ਹੈ, ਉਸ ਮਹਾਂਪੁਰਸ਼ ਦੇ ਨਾਲ ਦਿਲਾਂ ਦੇ ਸੌਦੇ ਹੋ ਜਾਂਦੇ ਹਨ। ਜਦੋਂ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਦਾ ਮਿਲਾਪ ਹੋਇਆ, ਇਹਨਾਂ ਨੇ ਆਪਣਾ ਜੀਵਨ ਸਮਰਪਿਤ ਕਰ ਦਿੱਤਾ। ਇਸ ਅਸਥਾਨ ਤੇ ਮਹਾਨ ਸੇਵਾ ਘਾਲਣਾ ਘਾਲ ਰਹੇ ਹਨ। ਅੱਜ ਉਹਨਾਂ ਪਿਆਰੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਇਹ ਸਮਾਗਮ, ਜਿਨ੍ਹਾਂ ਨੇ ਇਸ ਮਾਤ ਲੋਕ ਦੀ ਯਾਤਰਾ ਸਰੀਰਕ ਤੌਰ ਦੇ ਉੱਤੇ 5 ਅਗਸਤ 1905 ਨੂੰ ਨਗਰ ਆਲੋਵਾਲ ਪਿਤਾ ਰਾਮ Singh Ji ਦੇ ਘਰ ਤੋਂ ਸ਼ੁਰੂ ਕੀਤੀ। ਸਤਿਕਾਰਯੋਗ ਮਾਤਾ ਰਤਨ ਕੌਰ ਜੀ ਦੀ ਕੁੱਖ ਨੂੰ ਭਾਗ ਲੱਗੇ। ਧੰਨ ਜਣੇਂਦੀ ਮਾਓ ਆਏ ਸਫਲ ਸੇ। ਤੇ ਜੋ ਪੜ੍ਹਾਈ ਦੁਨਿਆਵੀ ਦੋ ਤਰ੍ਹਾਂ ਦੀ ਪੜ੍ਹਾਈ ਹੈ, ਜਿਵੇਂ ਮਹਾਂਪੁਰਸ਼ ਕਰਵਾਉਂਦੇ ਹਨ, ਜਿਵੇਂ ਇੱਥੇ ਵੀ ਇਸ ਇਲਾਕੇ ਦੇ ਭਲੇ ਵਾਸਤੇ ਕਰਮਸਰ ਅਕੈਡਮੀ ਸ਼ੁਰੂ ਹੋਈ। ਕਿੰਨੀ ਸੇਵਾ ਚੱਲ ਰਹੀ ਹੈ ਮਹਾਂਪੁਰਸ਼ਾਂ ਦੇ ਬਾਬਾ ਮਾਨ ਸਿੰਘ ਜੀ ਦੇ ਸਮੇਂ ਤੋਂ ਹੀ ਇਹ ਪ੍ਰੇਮੀ ਜਨ ਬਾਬਾ ਜੁਝਾਰ Singh Ji ਵਰਗੇ ਕਿੰਨੀ ਸੇਵਾ ਨਿਭਾ ਰਹੇ ਹਨ। ਇਹ ਹੈ ਦੁਨੀਆ ਦੀ ਪੜ੍ਹਾਈ ਜਿੱਥੇ ਨਾਲ ਰੂਹਾਨੀ ਵਿੱਦਿਆ ਵੀ ਮਿਲੇ। ਸਕੂਲ, ਕਾਲਜ, ਹਸਪਤਾਲ ਜਾਂ ਹੋਰ ਸੜਕਾਂ ਤੇ ਆਦਿ ਪਰੋਪਕਾਰ ਦੇ ਕਾਰਜ ਸਰਕਾਰ ਦਾ ਕੰਮ ਹੈ, ਪਰ ਮਹਾਂਪੁਰਸ਼ ਪਰੋਪਕਾਰ ਵਸ ਜਿੱਥੇ ਦੁਨਿਆਵੀ ਵਿੱਦਿਆ ਪੜ੍ਹਾਉਂਦੇ ਨੇ, ਦੁਨਿਆਵੀ ਵਿੱਦਿਆ ਦੇ ਨਾਲ ਔਰ ਰੂਹਾਨੀਅਤ ਦੀ ਸੇਧ ਵੀ ਬਖਸ਼ਿਸ਼ ਕਰਦੇ ਹਨ। ਪਰਾ ਵਿਦਿਆ ਅਪਰਾ ਵਿਦਿਆ ਦੇ ਨਾਲ ਬਖਸ਼ਿਸ਼ ਕਰਦੇ ਹਨ। ਨਿਰਮਲੇ ਸਾਧੂ ਸਨ, ਉਹਨਾਂ ਸਮਿਆਂ 'ਚ ਉਹ ਗੁਰਮੁਖੀ ਅੱਖਰ ਪੜ੍ਹਾਇਆ ਕਰਦੇ ਸਨ। ਸਕੂਲ ਕਾਲਜ, ਕਿਉਂਕਿ ਅੰਗਰੇਜ਼ ਦਾ ਰਾਜ ਸੀ, ਮਾਡਲ ਸਕੂਲ ਸਨ, ਜਿੱਥੇ ਆਪ ਜੀ ਦੇ ਭੂਆ ਜੀ ਦੇ ਪੁੱਤਰ ਭਾਈ ਦਲੀਪ Singh ਜੀ ਗਾਰਡੀਅਨ ਦੀ ਸੇਵਾ ਨਿਭਾਉਂਦੇ ਸਨ। ਲੱਸੀ ਖਾਨੇ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਣਾ, ਤੇ ਆਪ ਜੀ ਦੀ ਵੀ ਪਰਵਰਿਸ਼, ਕਿਉਂਕਿ ਲੰਬੜਦਾਰ ਘਰਾਣਾ ਸੀ, ਬਹੁਤ ਹੀ ਰਾਜਸੀ ਠਾਠ ਬਾਠ ਦੇ ਨਾਲ ਹੋਈ ਸੀ। ਤੇ ਜਦੋਂ ਪਟਿਆਲੇ ਮਾਡਲ ਸਕੂਲ ਵਿੱਚ ਪੜ੍ਹਦੇ ਹਨ, ਭਾਈ ਦਲੀਪ Singh ਜੀ ਦੇ ਘਰ ਰਹਿائش ਹੈ। ਉਸ ਸਮੇਂ ਆਪ ਜੀ, ਕਿਉਂਕਿ ਬਚਪਨ ਤੋਂ ਹੀ ਸਾਧੂਆਂ ਦਾ ਸੰਗੀ ਪਰਿਵਾਰ ਸੀ, ਅਜੇ 4 ਸਾਲ ਦੀ ਉਮਰ ਸੀ ਜਦੋਂ ਬਧੌਸ਼ੀ, ਜੋ ਰਿਸ਼ਤੇ ਵਿੱਚ ਧੰਨ Guru ਗੋਬਿੰਦ Singh ਪਾਤਸ਼ਾਹ ਜੀ ਦੇ ਮਾਮਾ ਜੀ ਲੱਗਦੇ, ਬਾਬਾ ਬੀਰਮਦਾਸ ਜੀ ਕੋਲ ਜਾਂਦੇ ਹਨ। ਤੇ ਉਹਨਾਂ ਦੇ ਨੇੜੇ ਤਾਂ ਕੋਈ ਜਾਂਦਾ ਨਹੀਂ ਸੀ, ਬੜਾ ਉਹਨਾਂ ਦਾ ਤਪ ਸੀ, ਪਰ ਆਪ ਜੀ ਉਹਨਾਂ ਦੀ ਗੋਦ ਵਿੱਚ ਆ ਵਿਰਾਜਦੇ ਨੇ। ਲੰਬੜਦਾਰ ਰਾਮ Singh ਜੀ ਡਰ ਜਾਂਦੇ ਹਨ ਕਿ ਕਿਤੇ ਮਹਾਂਪੁਰਸ਼ ਐਸਾ ਵਚਨ ਨਾ ਕਰ ਦੇਣ, ਪਰ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਕੀ ਬਚਨ ਆਇਆ ਕਿ ਲੰਬੜਦਾਰ ਸਾਡੇ ਕੋਲ ਆਉਣ ਤੋਂ ਤਾਂ ਡਰਦੇ ਨੇ, ਤੇ ਇਹ ਐਸੀ ਮਹਾਨ ਆਤਮਾ ਤੇਰੇ ਘਰ ਆਈ ਹੈ ਜਿਨ੍ਹਾਂ ਦੇ ਅੱਗੇ ਰਾਜੇ ਮਹਾਰਾਜੇ ਝੁਕਣਗੇ, ਦਰ ਦਰ ਘਰ ਤੇ ਹਰੇਕ ਘਰ ਘਰ ਦੇ ਵਿੱਚ ਇਹਨਾਂ ਦੇ ਸਰੂਪ ਲੱਗਣਗੇ। ਸੋ ਐਸੇ ਬਚਨ, ਅਗੰਮੀ ਬਚਨ ਮਹਾਂਪੁਰਸ਼ਾਂ ਦੇ ਆਏ। ਚਿਹਰਾ ਗੁਲਾਬ ਵਾਂਗੂ ਖਿੜਿਆ ਸੀ। ਇੱਕ ਉਦਾਸੀ ਸਾਧੂ ਦੇ ਵੀ ਦਰਸ਼ਨ ਹੋਏ ਸਨ, ਮਾਤਾ ਨੂੰ ਗੁਲਾਬ ਦਾ ਫੁੱਲ ਭੇਟ ਕੀਤਾ ਸੀ ਤੇ ਇਹ ਨਾਮ ਵੀ ਆਪ ਜੀ ਦਾ ਗੁਲਾਬ Singh ਰੱਖਿਆ ਗਿਆ। 10ਵੀਂ ਚ ਪੜ੍ਹਦੇ ਹਨ। ਉਸ ਸਮੇਂ ਇਹਨਾਂ ਦਾ ਮਲਾਪ ਕਿਉਂਕਿ ਬਚਪਨ ਤੋਂ ਹੀ ਹੋ ਗਿਆ, ਜਦੋਂ 7ਵੀਂ ਵਿੱਚ ਸਨ, ਇੱਕ ਸਿੰਧੀ ਅਧਿਆਪਕ ਸੀ TL Viswani, ਉਹਨੇ ਆਪ ਜੀ ਨੂੰ ਲਗਨ ਲਾਈ। ਜਪਜੀ Sahib ਦਾ ਪਾਠ ਆਪ ਜੀ ਨੇ ਕੰਠ ਕਰ ਲਿਆ। ਜਦੋਂ ਅਜੇ ਛੋਟੀ ਉਮਰ ਹੈ, ਉਸ ਸਮੇਂ ਜਿਹੜਾ ਮੋਤੀ ਬਾਗ ਵਿੱਚ ਇਤਿਹਾਸਕ ਸਥਾਨ ਹੈ ਸੁਧਾਸਰ ਸਰੋਵਰ, ਉਸ ਦੇ ਕਿਨਾਰੇ ਤੇ ਸਮਾਧੀਆਂ ਲੱਗਦੀਆਂ ਹਨ। ਰੇਰੂ Sahib ਵਾਲਿਆਂ ਦੇ ਸੰਗੀ ਜਨ ਫੌਜੀ ਬਹੁਤੇ ਸਨ। ਉਹ ਸਰੋਵਰ ਤੇ ਬੈਠ ਕੇ ਸਮਾਧੀਆਂ ਲਾ ਰਹੇ ਹਨ। ਆਪ ਜੀ ਵੀ 2 ਵਜੇ ਜਾ ਕੇ 7 ਵਜੇ ਤੱਕ ਉੱਥੇ ਸਮਾਧੀ ਸਥਿਤ ਹੋ ਜਾਂਦੇ, 5 ਘੰਟੇ ਦੀ ਸਮਾਧੀ ਲੱਗਦੀ। ਸਮਾਂ ਆਇਆ, ਕੋਈ ਸਮਾਂ ਹੀ ਹੁੰਦਾ ਜਿਵੇਂ ਇਹਨਾਂ ਮਹਾਂਪੁਰਸ਼ਾਂ ਨੂੰ, ਬਾਬਾ ਮੋਹਨ Singh ਜੀ ਨੂੰ, ਬਾਬਾ ਮਾਨ ਸਿੰਘ ਜੀ ਨੂੰ 19 ਸਾਲ ਦੀ ਉਮਰ ਦੇ ਵਿੱਚ Sant ਮਹਾਰਾਜ ਬਾਬਾ ਈਸ਼ਰ ਸਿੰਘ ਜੀ ਦਾ ਮਿਲਾਪ ਹੋਇਆ। ਭਾਵੇਂ 23 ਸਾਲ ਤੱਕ ਦੀ ਉਮਰ ਤੱਕ ਇਹ 4-5 ਸਾਲ ਦੀ ਸੰਗਤ ਮਿਲੀ, ਪਰ ਕਿੰਨੀ ਬਖਸ਼ਿਸ਼ ਹੋ ਗਈ। ਇਸ ਤਰ੍ਹਾਂ ਬਾਕੀ ਸੰਗੀਆਂ ਦੇ ਨਾਲ ਆਪ ਜੀ ਰੇਰੂ Sahib ਜਾਂਦੇ ਹਨ। ਬਾਕੀ ਫੌਜੀਆਂ ਨੂੰ Sant ਬਾਬਾ ਅਤਰ Singh ਜੀ ਰੇਰੂ Sahib ਵਾਲੇ ਛੁੱਟੀਆਂ ਬਾਰੇ ਪੁੱਛਦੇ ਨੇ ਤੇ ਆਪ ਜੀ ਵੱਲ ਇਸ਼ਾਰਾ ਕਰਕੇ ਕਹਿੰਦੇ ਤਾਂ ਲੰਬੀ ਛੁੱਟੀ ਆਏ ਹਨ। ਦਿਲਾਂ ਦੇ ਸੌਦੇ ਹੋ ਗਏ। ਮਾਤਾ ਪਿਤਾ ਚਾਹੁੰਦੇ ਹੀ ਸਨ ਕਿ 10ਵੀਂ ਪੜ੍ਹ ਜਾਣ। ਬਾਕੀ ਸੰਗੀ ਸਾਥੀ ਰਿਸ਼ਤੇਦਾਰ ਸਾਰੇ ਹੀ ਕਹਿੰਦੇ ਨੇ ਕਿ ਚਲੋ 10ਵੀਂ ਦੇ ਪੇਪਰ ਦੇ ਕੇ ਆ ਜਾਣਗੇ, ਪਰ ਅੱਜ ਦਿਲਾਂ ਦੇ ਸੌਦੇ ਹੋ ਗਏ। ਗੁਲਾਬ ਅਤਰ ਨਾਲ ਮਿਲ ਕੇ ਕਿੰਨੀ ਸੁਗੰਧੀ ਦਾਇਕ ਹੋ ਗਿਆ। ਫਿਰ ਛੁੱਟੀਆਂ ਤੋਂ ਬਾਅਦ ਜਦੋਂ ਪੇਪਰ ਹੋਏ, ਪੇਪਰਾਂ ਦੇ ਵਿੱਚ waheguru waheguru ਹੀ ਲਿਖਿਆ, ਸਮਾਧੀਆਂ ਹੀ ਲੱਗਦੀਆਂ ਸਨ। ਆਪ ਜੀ ਹਾਕੀ ਦੇ ਖਿਡਾਰੀ ਫਸਟ ਡਿਵੀਜ਼ਨ ਪਾਸ ਹੋਣ ਵਾਲੇ, ਹਰ ਗੱਲ ਤੋਂ ਮੂਹਰਲੀ ਕਤਾਰ ਵਿੱਚ ਰਹਿਣ ਵਾਲੇ, ਬੈਠਦੇ ਵੀ ਸਭ ਤੋਂ ਅੱਗੇ ਪਿੱਛੇ ਬੈਠਣ ਲੱਗੇ। ਪੇਪਰਾਂ ਵਿੱਚ ਵੀ ਇਹੀ ਲਿਖਿਆ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਤੇ ਜਦੋਂ ਰੇਰੂ Sahib ਵਾਲਿਆਂ ਕੋਲ ਪੱਕੇ ਤੌਰ ਤੇ ਹੀ ਚਲੇ ਗਏ, ਕਿਉਂਕਿ ਐਸਾ ਮਲਾਪ ਨਾਲ ਛੋਟੇ Sant ਮਹਾਰਾਜ ਬਾਬਾ ਕਿਸ਼ਨ Singh ਜੀ ਵੀ ਹਨ। ਐਸਾ ਸਮਾਂ ਜਦੋਂ ਆਉਂਦਾ ਏ, ਜ਼ਿੰਦਗੀ ਦੇ ਸ਼ੁਭ ਸੰਚਿਤ ਕਰਮ ਫਲ ਦੇਣ ਵਾਸਤੇ ਤਿਆਰ ਹੁੰਦੇ ਹਨ, ਫਿਰ ਐਸੇ ਮਹਾਂਪੁਰਸ਼ਾਂ ਦਾ ਮਿਲਾਪ ਹੁੰਦਾ ਏ। ਮੇਲਾ ਪੂਰਿਆਂ ਸੰਤਾਂ ਦਾ ਹੋਵੇ ਤੇ ਜਦੋਂ ਭਾਗ ਜਾਗਦੇ, ਮੇਲਾ ਸੰਤਾਂ ਦਾ ਹੋਵੇ ਤੇ ਜਦੋਂ ਭਾਗ ਜਾਗਦੇ,
ਪੂਰਿਆਂ ਸੰਤਾਂ ਦਾ ਹੋਵੇ ਤੇ ਜਦੋਂ ਭਾਗ ਜਾਗਦੇ, ਮੇਲਾ ਪੂਰਿਆਂ ਸੰਤਾਂ ਦਾ ਹੋਵੇ ਤੇ ਜਦੋਂ ਭਾਗ
ਪੂਰਿਆਂ ਗੁਰਾਂ ਦਾ ਹੋਵੇ ਸੁੱਤੇ ਜਦੋਂ ਭਾਗ ਜਾਗਦੇ, ਮੇਲਾ ਪੂਰਿਆਂ ਗੁਰਾਂ ਦਾ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਪੂਰਬ ਕਰਮ ਅੰਕੁਰ ਜਬ ਪ੍ਰਗਟ ਭੇਟਿਓ,
ਪੁਰਖ ਰਾਸਕ ਵੈਰਾਗੀ,
ਮਿਟਿਓ ਅੰਧੇਰ ਮਿਲਤ ਹਰ ਨਾਨਕ।
ਜਨਮ ਜਨਮ ਕੀ ਸੋਈ ਜਾਗੀ।
ਆਪ ਜੀ ਨੂੰ 2.5 ਸਾਲ ਰੇਰੂ Sahib ਵਾਲੇ ਮਹਾਂਪੁਰਸ਼ਾਂ ਦੀ ਨਿੱਜ seva ਦਾ ਸੁਭਾਗ ਸਮਾਂ ਮਿਲਿਆ। ਛੋਟੇ ਮਹਾਰਾਜ ਬਾਬਾ ਕਿਸ਼ਨ Singh Ji ਮਹਾਂਪੁਰਸ਼ਾਂ ਦੀ ਘੋੜੀ ਦੀ seva ਕਰਦੇ ਹਨ। ਆ ਵੀ ਸਮਾਂ ਆ ਗਿਆ ਜਦੋਂ 9 ਮਾਘ 1927 ਈਸਵੀ ਦੇ ਵਿੱਚ ਆਪਣੇ ਪਿਆਰੇ ਮੁਰਸ਼ਦ ਦਾ ਵਿਛੋੜਾ ਹੋ ਗਿਆ ਤੇ ਵਿਛੋੜਾ ਪਿਆਰੇ ਦਾ ਬਹੁਤ ਔਖਾ ਹੈ। ਕਾਲੀ ਕੋਇਲ ਤੂੰ ਕਿਤ ਗੁਣ ਗਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਬਰਾਗਮਈ ਅਵਸਥਾ ਦੇ ਵਿੱਚ 5 ਮਹੀਨੇ ਤੋਂ ਬਾਅਦ ਰੇਰੂ Sahib ਤੋਂ ਪੈਦਲ ਹੀ ਅਨੰਦਪੁਰ Sahib ਨੂੰ ਚੱਲਦੇ ਨੇ। ਯਾਤਰਾ ਕਰਦੇ ਕਰਦੇ ਪਟਿਆਲੇ ਪਹੁੰਚਦੇ ਨੇ। ਉੱਥੇ ਗਿਆਨ Singh ਰਾੜੇ ਵਾਲੇ ਦੀ ਬੇਨਤੀ ਤੇ ਰਾੜੇ ਦੀ ਢੱਕੀ ਵਿੱਚ ਆਸਣ ਲਾਉਂਦੇ ਨੇ। ਕਿੰਨਾ ਤਪ ਕੀਤਾ। 1929 ਦੇ ਵਿੱਚ ਮਹਾਂਪੁਰਸ਼ਾਂ ਦੇ ਚਰਨ ਪੈਣ ਨਾਲ ਢੱਕੀ ਨੂੰ ਭਾਗ ਲੱਗ ਗਏ, ਜਿਵੇਂ ਆ darbar Sahib ਬਣੇ ਨੇ। ਅੱਜ ਇਸ ਦੇ ਵਿੱਚ ਕੱਲ੍ਹ ਹੀ ਮਹਾਰਾਜ ਨੇ ਕਿਰਪਾ ਕੀਤੀ, ਚਰਨ ਪਏ ਤੇ ਭਾਵੇਂ ਛੱਪਰੀਆਂ ਹੀ ਬਣੀਆਂ ਢੱਕੀ ਵਿੱਚ, ਪਰ ਉਹ ਛੱਪਰੀ ਦੇ ਵਿੱਚ ਮਹਾਰਾਜ ਦੇ ਹੀ ਪ੍ਰਕਾਸ਼ ਕੀਤਾ। ਹੁਣ ਜਿੱਥੇ ਵੈਸਣ ਸਾਧ ਜਨ ਸੋ ਥਾਨ ਸੁਹੰਦਾ। ਆ ਕਿੰਨੇ ਸੋਹਣੇ darbar ਅੱਜ ਸੋਭਨੀਕ ਨੇ।
ਕੋਈ ਥਾਨ ਜੀ ਸੁਹਾਵਾ ਹੋ ਜਾਵੇ, ਗੁਰ ਜਾਏ ਬੈਠਦੇ ਸੋਈ ਜੀ ਸੁਹਾਵਾ ਹੋ ਜਾਵੇ, ਜਿੱਥੇ ਸਤਿਗੁਰ ਜਾਏ ਬੈਠਦੇ।
ਕੋਈ ਥਾਨ ਜੀ ਸੁਹਾਵਾ ਹੋ ਜਾਵੇ, ਜਿੱਥੇ ਸਤਿਗੁਰ ਜਾਏ ਬੈਠਦੇ। ਕੋਈ ਥਾਨ ਜੀ ਸੁਹਾਵਾ ਹੋ ਜਾਵੇ, ਜਿੱਥੇ ਸਤਿਗੁਰ ਜਾਏ ਬੈਠਦੇ।
ਥਾਨ ਜੀ ਸੁਹਾਵਾ ਹੋਵੇ, ਜਿੱਥੇ ਸਾਧੂ ਜਾਏ ਬੈਠਦੇ।
ਕੋਈ ਥਾਨ ਜੀ ਸੁਹਾਵਾ ਹੋ ਜਾਵੇ, ਜਿੱਥੇ
ਸਾਧੂ ਜਾਏ
ਬੈਠਦੇ।
ਜਾਏ ਬਹਿ ਮੇਰਾ ਸਤਿਗੁਰ
ਸੋ ਥਾਨ ਸੁਹਾਵਾ ਰਾਮ ਰਾਜੇ।
ਗੁਰ Sikhi ਸੋ ਥਾਨ ਭਾਲਿਆ,
ਗੁਰਮੁਖ ਲਾਵਾ।
ਗੁਰ ਸਿੱਖਾਂ ਕੀ ਕਲ ਥਾਏ ਪਈ,
ਹਰ ਨਾਮ ਧਿਆਵਾ।
ਨਾਨਕ ਸਤਿਗੁਰ ਪੂਜਿਆ,
ਹਰ ਪੂਜ ਕਰਾਵਾ।
ਇਸ ਤਰ੍ਹਾਂ ਦੇ ਨਾਲ ਕਿਰਪਾ ਹੋਈ, ਉਹ ਰਾੜਾ Sahib ਅਸਥਾਨ ਹੋਂਦ ਵਿੱਚ ਆਏ। ਜਿੱਥੇ ਇਹਨਾਂ ਮਹਾਂਪੁਰਸ਼ਾਂ ਨੂੰ ਸੰਗਤ ਮਿਲੀ, ਉੱਥੇ ਰਤਵਾੜਾ Sahib ਵਾਲਿਆਂ ਨੂੰ ਵੀ, ਕਿਉਂਕਿ ਉਹਨਾਂ ਦਾ ਨਗਰ ਧਬੋਟ ਸੀ, ਨਾਲ ਹੀ ਸੀ, ਉਹ ਤਾਂ ਬਚਪਨ ਤੋਂ ਹੀ ਸੰਗਤ ਕਰਦੇ ਰਹੇ ਤੇ ਉਹਨਾਂ ਦੇ ਬਚਨ ਹੀ ਸਾਕਾਰ ਹੋਏ, ਜਿਨ੍ਹਾਂ ਦੀ ਅੱਜ ਆਪਾਂ ਯਾਦ ਮਨਾ ਰਹੇ ਹਾਂ। 50ਵੀਂ ਬਰਸੀ ਹੈ। ਉਹਨਾਂ ਨੇ ਬਚਨ ਕੀਤੇ 1973 ਦੇ ਵਿੱਚ ਕਿ ਫਿਲਮਾਂ ਰਾਹੀਂ ਪ੍ਰਚਾਰ ਕਰੋ। 1982 ਤੋਂ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ, 100 ਸਾਲ ਦਾ ਇਹ ਮੈਟਰ ਜਮ੍ਹਾਂ ਕਰ ਦਿੱਤਾ। ਫਿਰ ਆਤਮ ਮਾਰਗ ਮੈਗਜ਼ੀਨ ਵੀ ਉਹਨਾਂ ਦੇ ਹੀ ਬਚਨਾਂ ਨਾਲ ਹੋਇਆ। ਜਦੋਂ ਰਾੜਾ Sahib ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਰਾੜਾ Sahib ਤੋਂ ਮੈਗਜ਼ੀਨ ਨਿਕਲਣਾ ਚਾਹੀਦਾ ਹੈ, ਤਾਂ ਉਹ ਕਹਿਣ ਲੱਗੇ ਕੰਮ ਤੂੰ ਕਰ ਸਕਦਾ ਜਾਂ ਗਿਆਨੀ ਮੇਹਰ Singh ਕਰ ਸਕਦਾ ਹੈ। ਉਹ ਬਚਨ ਸਾਕਾਰ ਹੋਏ ਤੇ ਇਹ ਪ੍ਰਚਾਰ ਜਿੱਥੇ ਬਾਬਾ ਮਾਨ ਸਿੰਘ ਜੀ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ ਕੀਤਾ, 13 ਸਥਾਨ ਜਗ੍ਹਾ ਜਗ੍ਹਾ ਤੇ ਕਾਇਮ ਕਰ ਦਿੱਤੇ।
ਅੱਜ ਸਾਰੇ ਸਥਾਨ ਚੜ੍ਹਦੀ ਕਲਾ ਵੱਲ ਜਾ ਰਹੇ ਹਨ। ਮਹਾਂਪੁਰਸ਼ਾਂ ਦੀ ਸੁਚੱਜੀ ਅਗਵਾਈ ਹੈ। ਲੰਗਰ ਵਾਲੇ ਮਹਾਂਪੁਰਸ਼ ਜਗ੍ਹਾ ਜਗ੍ਹਾ ਤੇ, ਜਿਵੇਂ ਜਥੇਦਾਰ ਬਾਬਾ ਸੁਰਜਨ Singh ਜੀ ਹਨ, ਸੇਵਾ ਨਿਭਾ ਰਹੇ ਹਨ। ਸੋ ਅੱਜ ਸਾਨੂੰ ਇਸ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਮਿਲਿਆ। ਪਹਿਲਾਂ ਵੀ ਆਉਂਦੇ ਹੀ ਰਹੇ ਹਾਂ, ਪਿਆਰ ਹੈ ਇਹਨਾਂ ਦੇ ਨਾਲ, ਦਿਲੀ ਪਿਆਰ ਹੈ। ਪਰ ਦੇਖੋ ਕਿੰਨੇ ਸਥਾਨ ਨੂੰ ਭਾਗ ਲੱਗੇ ਹਨ, ਕਿੰਨੇ ਸੋਹਣੇ darbar ਆਪਣੀ ਮਿਸਾਲ ਆਪ ਹਨ। ਸੋ ਇਸ ਵਾਸਤੇ ਜਿਨ੍ਹਾਂ ਦੀ ਆਪਾਂ ਯਾਦ ਮਨਾ ਰਹੇ ਹਾਂ, ਉਹਨਾਂ ਦੇ ਬਚਨਾਂ ਨੂੰ ਵੀ ਮੰਨੀਏ ਤੇ ਆਪਣੇ ਜੀਵਨ ਦੇ ਵਿੱਚ ਜੋ ਬਚਨ ਹਨ ਕਮਾ ਲਈਏ। ਇੱਕ ਬਚਨ ਹੀ ਕਮਾ ਲਿਆ, ਉਹਦੇ ਨਾਲ ਹੀ ਕਿੰਨੇ ਭਾਗ ਲੱਗ ਜਾਂਦੇ ਨੇ। ਮਹਾਂਪੁਰਸ਼ ਬਾਬਾ ਮਾਨ ਸਿੰਘ ਜੀ ਦੁਨਿਆਵੀ ਪੜ੍ਹਾਈ ਦੇ ਵਿੱਚ ਵੀ ਕਿੰਨੇ ਪ੍ਰਵੀਨ ਸਨ, ਗ੍ਰੈਜੂਏਸ਼ਨ ਕੀਤੀ ਸੀ ਤੇ ਮਹਾਂਪੁਰਸ਼ਾਂ ਦੇ ਬਚਨ ਵੀ ਸਨ ਕਿ ਪੜ੍ਹਿਆ ਲਿਖਿਆਂ ਦਾ ਪ੍ਰਚਾਰ ਕਰਨ ਦਾ ਸਮਾਂ ਹੈ। ਸੋ ਉਹਨਾਂ ਨੇ ਕਿੰਨਾ ਪ੍ਰਚਾਰ ਕੀਤਾ ਤੇ ਅੱਗੇ ਇਹ ਜੇ ਉਹਨਾਂ ਦੇ ਪਿਆਰ ਵਾਲੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਹਨਾਂ ਦੀਆਂ ਇਹ ਯਾਦਾਂ ਮਨਾਉਂਦੇ ਹਨ। ਸੋ ਸਾਨੂੰ ਵੀ ਅੱਜ ਇੰਨੀ ਕੁ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਪ੍ਰਬੰਧਕਾਂ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿਗੁਰਾਂ ਦਾ ਕੋਟਾਨ ਕੋਟ ਵਾਰ ਧੰਨਵਾਦ। ਸੋ ਆਓ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ। ਬੋਲਦਿਆਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ, ਗੁਰਸੰਗਤ ਬਖਸ਼ ਦੇਵੇ। ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।